ਤੁਸੀਂ ਦੇਖ ਰਹੇ ਹੋ Malwa Di Khaber, ਮੈਂ ਤੁਹਾਡਾ ਆਪਣਾ ਗੁਰਿੰਦਰ ਧੂੜੀਆ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਮਲੋਟ ਸ਼ਹਿਰ ਦੇ ਵਿੱਚ, ਜਿੱਥੇ ਅੱਜ BKU Sidhupur ਦੇ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਜੋ ਉਹਨਾਂ ਦੇ ਸਮਰਥਨ ਦੇ ਵਿੱਚ ਜੋ ਅੱਜ ਪੰਜਾਬ ਬੰਦ ਦਾ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਕਾਲ ਸੀ। ਅੱਜ ਮਲੋਟ ਚੌਂਕ ਦੇ ਵਿੱਚ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਚੌਂਕ ਮਲੋਟ ਵਿਖੇ ਜੋ ਅੱਜ ਕਿਸਾਨਾਂ ਵੱਲੋਂ ਜੋ ਬੰਦ ਦਾ ਸਮਰਥਨ ਦਿੱਤਾ ਗਿਆ ਆ, ਤੁਸੀਂ ਦੇਖ ਸਕਦੇ ਹੋ ਮਲੋਟ ਸ਼ਹਿਰ ਦੀਆਂ ਤਸਵੀਰਾਂ, ਜਿੱਥੇ ਅੱਜ ਕਿਸਾਨਾਂ ਵੱਲੋਂ ਧਰਨਾ ਲਗਾ ਕੇ ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ
ਕਿਸਾਨ ਮੋਰਚਾ ਗੈਰ ਰਾਜਨੀਤਿਕ,
ਉਹਨਾਂ ਨੂੰ ਅੱਜ ਸਮਰਥਨ ਦਿੱਤਾ ਹੈ।
ਮੋਦੀ ਸਰਕਾਰ,
ਜੋ ਅੱਜ ਸਾਰਾ ਪੰਜਾਬ ਬੰਦ ਕਿਸਾਨਾਂ ਵੱਲੋਂ ਕੀਤਾ ਗਿਆ। ਅੱਜ ਮਲੋਟ ਸ਼ਹਿਰ ਵਿਖੇ ਜੋ ਅੱਜ ਗੁਰੂ ਨਾਨਕ ਚੌਂਕ, ਜੋ ਇੱਥੇ ਅੱਜ ਕਿਸਾਨਾਂ ਵੱਲੋਂ ਭਰਵਾਂ ਹੁੰਗਾਰਾ
ਮੋਦੀ ਸਰਕਾਰ, ਸਾਡੇ ਹੱਕ,
ਸੰਯੁਕਤ ਮੋਰਚੇ ਨੂੰ ਸਮਰਥਨ ਦੇ ਕੇ ਜੋ ਕਿਸਾਨਾਂ ਵੱਲੋਂ ਧਰਨਾ ਲਗਾਇਆ ਗਿਆ। ਤੁਸੀਂ ਦੇਖ ਸਕਦੇ ਹੋ ਮਲੋਟ ਸ਼ਹਿਰ ਤੋਂ ਲਾਈਵ ਤਸਵੀਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਚੁੱਕੇ ਨੇ ਕਿ ਇਹ ਖੇਤੀ ਦੇਸ਼ ਨੂੰ ਅਮੀਰ ਬਣਾਉਂਦੀ ਹੈ ਤੇ ਦੇਸ਼ ਇਸ ਅਮੀਰੀ ਤੇ ਮਾਣ ਕਰਦਾ ਹੈ। ਜੇ ਖੇਤੀ ਤਬਾਹ ਹੁੰਦੀ ਹੈ ਤਾਂ ਯਕੀਨਨ ਦੇਸ਼ ਤਬਾਹ ਹੁੰਦਾ ਹੈ। ਖੇਤੀ ਜਿਸ ਤਰ੍ਹਾਂ ਜੇ ਕੋਈ ਚਾਰ ਪਿਲਰ ਮੰਨਦੇ ਹਾਂ, ਤਾਂ ਇਸ ਦੇਸ਼ ਨੂੰ ਸਟੈਂਡ ਰੱਖਣ ਦੇ ਵਿੱਚ ਖੇਤੀ ਪ੍ਰਧਾਨ ਸੂਬਾ ਹੋਣ ਕਰਕੇ ਵੀ ਇੱਕ ਬਹੁਤ ਵੱਡਾ ਸਾਡੀਆਂ ਸਰਕਾਰਾਂ ਲਈ, ਸਾਡੇ ਦੇਸ਼ ਲਈ, ਸਾਡੇ ਗਰੀਬ ਲੋਕਾਂ ਲਈ ਇੱਕ ਬੜਾ ਵੱਡਾ ਵੀ ਥੰਮ੍ਹ ਹੈ। ਸੋ ਮੈਂ ਅਗਲੇ ਬੁਲਾਰੇ ਨੂੰ ਬੇਨਤੀ ਕਰਾਂ, ਪੂਰਨ ਸਿੰਘ ਜੀ ਡੱਬਵਾਲੀ ਢਾਬ, ਤਾਂ ਜ਼ਰੂਰ ਹੋਰ ਬੁਲਾਰੇ ਆਪਣਾ ਇੱਥੇ ਨਾਂ ਲਿਖਾਉਣ, ਸਾਰਿਆਂ ਨੂੰ ਟਾਈਮ ਦਿੱਤਾ ਜਾਏਗਾ। ਜਿੰਨੀਆਂ ਯੂਨੀਅਨ, ਜਿੰਨੇ ਦੁਕਾਨਦਾਰ, ਜਿੰਨੇ ਸਾਰਿਆਂ ਦਾ ਅਸੀਂ ਬਾਰ-ਬਾਰ ਧੰਨਵਾਦ ਕਰਾਂਗੇ, ਕਿਉਂਕਿ ਤੁਸੀਂ ਇਸ ਮੌਕੇ ਸਾਡੇ ਨਾਲ ਖੜ੍ਹੇ ਹੋ। ਸੋ ਹੁਣ ਤੁਹਾਡੇ ਨਾਲ ਪੂਰਨ ਸਿੰਘ ਜੀ ਡੱਬਵਾਲੀ ਢਾਬ ਆਪਣੇ ਵਿਚਾਰ ਪੇਸ਼ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਦਰਮਿਆਨ ਜਥੇਦਾਰ ਸ਼ਹੀਦ ਸਿੰਘ ਸਰਾਵਾਂ ਵਾਲੇ ਪਹੁੰਚੇ ਹੋਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਖ-ਵੱਖ ਪਿੰਡਾਂ ਤੋਂ ਆਏ ਮੇਰੇ ਕਿਸਾਨ ਵੀਰ, ਦੁਕਾਨਦਾਰ ਵੀਰ, ਹੋਰ ਸਾਰੇ ਠੇਕੇਦਾਰ, ਮਜ਼ਦੂਰ ਵੀਰ ਸਾਰੇ ਇੱਥੇ ਆਉਣ ਤੇ ਸਾਰਿਆਂ ਦਾ ਧੰਨਵਾਦ। ਸਭ ਤੋਂ ਪਹਿਲਾਂ ਮੈਂ ਇੱਥੋਂ ਗੱਲ ਸ਼ੁਰੂ ਕਰਾਂਗਾ ਕਿ ਇਹ ਜਿਹੜੀਆਂ ਸਰਕਾਰਾਂ ਏ, ਮੇਰੇ ਭਰਾਵੋ, ਜੋ ਕੁਛ ਅੱਜ ਹੋ ਰਿਹਾ ਏ, ਜਿਹੜੇ ਮੇਰੇ ਵੀਰ ਗੱਲਾਂ ਬਾਤਾਂ ਕਰਦੇ ਆ, ਥੋੜ੍ਹਾ ਸੁਣ ਲਵੋ। ਇਹ ਜੋ ਇਹ ਹੋ ਰਿਹਾ ਏ, ਇਹ ਕੀ ਹੋ ਰਿਹਾ ਏ? ਇਹ ਹੋ ਰਿਹਾ ਏ ਕਿ ਵੀ ਸਿਰ ਨਾਲ ਸਿਰ ਨਾ ਛੱਡੋ, ਕਿਉਂਕਿ ਅੱਜ ਤੁਸੀਂ ਵੇਖਦੇ ਪਏ ਜੇ, ਇੱਕ ਸੜਕ ਬਣਦੀ ਪਈ ਏ ਭਾਰਤ ਮਾਤਾ।
ਆਪਾਂ ਜਿਹੜਾ ਪਿਛਲੇ ਸਮਰਥ ਚੱਲਿਆ ਆਪਣਾ ਅੰਦੋਲਨ ਹੈ ਜਿਹੜਾ, ਇੱਕ ਤਾਂ ਪੂਰੇ ਭਾਰਤ ਦੇ ਵਿੱਚ ਗੱਲ ਗਈ ਹੈ, ਕਿਸਾਨ ਉੱਠ ਕੇ ਖੜ੍ਹਾ ਹੋਇਆ ਹੈ। ਇਹ ਹੁਣ ਕਹਿ ਦਿੰਦੇ ਆ ਵੀ ਤੁਹਾਨੂੰ ਪੰਜਾਬ ਵਾਲਿਆਂ ਨੂੰ MSP ਮਿਲਦੀ ਹੈ, ਹਰਿਆਣੇ 'ਚ MSP ਮਿਲਦੀ ਹੈ, ਵੀ ਤੁਸੀਂ ਰੌਲਾ ਕਿਉਂ ਪਾਉਣੇ ਆ, ਵੀ ਤੁਸੀਂ ਚੁੱਪ ਹੋ ਜਾਓ। ਜਿਵੇਂ ਪਿੰਡ ਦੇ ਵਿੱਚ ਉਹ ਪੰਚਾਇਤ ਮੈਂਬਰ ਜਾਂ ਕੋਈ ਸਰਪੰਚ ਹੁੰਦਾ ਨਾ, ਉਹ ਜੇ ਇੱਕ ਬੰਦਾ ਵਿਰੋਧ ਕਰੇ, ਉਹਨੂੰ ਵਰਾ ਦਿੰਦਾ 1000 ਇੱਟ ਦੇ ਕੇ, ਵੀ ਸੀਮੈਂਟ ਦਾ ਗੱਟਾ ਦੇ ਕੇ, ਵੀ ਤੂੰ ਚੁੱਪ ਕਰ ਜਾਂ ਤੂੰ ਨਾ ਬੋਲ। ਇਹ ਆਪਾਂ ਨੂੰ ਵਰਾਉਂਦਾ ਹੈ, ਆਪਾਂ ਵਿਰਨਾ ਨਹੀਂ। ਕਿਉਂਕਿ ਪਤਾ ਕੀ ਹੈ, ਜੇ ਪੰਜਾਬ ਹੈੱਡ ਹੈ, ਸਿਰ ਹੈ, ਜੇ ਸਿਰ ਤੇ ਸੱਟ ਵੱਜ ਜੇ, ਬੰਦੇ ਦਾ ਸਿਰ ਨਾ ਹੋਵੇ, ਉਵੇਂ ਫੇਰ ਪੂਰੇ ਭਾਰਤ ਦੇ ਵਿੱਚ ਹੈ ਜਿਹੜਾ, ਉਹ ਜਿਹੜਾ ਕਿਸਾਨ ਹੈ। ਹੁਣ ਤੁਸੀਂ ਦੇਖੋ ਬਿਹਾਰ ਦੇ ਵਿੱਚ 1200 ਨੂੰ ਝੋਨਾ ਲੈਂਦੇ ਆ, 1200-1300 ਨੂੰ। ਤਾਂ ਬਿਹਾਰ ਦੇ ਵਿੱਚ ਮੋਦੀ ਦੀ ਸਰਕਾਰ ਹੈ ਔਰ ਜਿੰਨੀਆਂ ਸਰਕਾਰਾਂ ਮੋਦੀ ਦੀਆਂ ਜਿੰਨੀਆਂ ਸਟੇਟਾਂ ਦੇ ਵਿੱਚ ਹੈਗੀਆਂ, ਸਾਰੇ ਕਿਤੇ MSP ਨਹੀਂ ਮਿਲਦੀ। ਆਹ ਤੁਸੀਂ ਦੇਖੋ, ਸੇਬ ਹੈ ਹਿਮਾਚਲ ਪ੍ਰਦੇਸ਼ ਦਾ, ਰੋਲ ਕੇ ਰੱਖਤਾ। ਜੀਓ ਦਾ ਸਿਮ ਸੀਗਾ, ਜੀਓ ਦੇ ਵੇਲੇ ਮੈਂ ਪਹਿਲਾਂ ਆਪਾਂ ਨੂੰ ਫ੍ਰੀ ਚ ਦੇਤੀ। ਆਪਾਂ ਇਸ ਤਰ੍ਹਾਂ ਦੇ ਲੋਕ ਐ, ਫ੍ਰੀ ਵਾਲੀ ਚੀਜ਼ ਨੂੰ ਭੱਜ ਕੇ ਪੈਂਦੇ ਆ। ਆਹ ਜਿਹੜੀ ਚੀਜ਼ ਆਪਾਂ ਨੂੰ ਮਿਲਦੀ ਹੈ ਨਾ, ਆਟਾ ਦਾਲ, ਜਾਂ ਕੋਈ ਜੀਓ ਦਾ ਸਿਮ ਫ੍ਰੀ ਦੇਤਾ ਸੀ, ਜਾਂ ਕੋਈ ਵੀ ਸਕੀਮ ਜਿਹੜੀ ਫ੍ਰੀ ਹੈ, ਭਰਾਵੋ, ਫ੍ਰੀ ਕੋਈ ਨਹੀਂ ਹੁੰਦੀ। ਇਹ ਥੋਥੋਂ ਦੂਜੇ ਪਾਸੋਂ ਲੈ ਲੈਂਦੇ ਆ। ਹੁਣ ਕਹਿੰਦੇ ਬਿਜਲੀ ਦਾ ਬਿੱਲ ਮੋਟਰਾਂ ਤੇ ਨਹੀਂ ਆਉਂਦਾ। ਬਿਜਲੀ ਦਾ ਬਿੱਲ ਮੋਟਰਾਂ ਤੇ ਤਾਂ 500 ਰੁਪਏ ਚੱਲ ਆਪਾਂ ਨਹੀਂ ਭਰਦੇ, ਤੇ ਘਰੇ 5000 ਘੱਲ ਦਿੰਦੇ ਆ ਉਹ। ਤੇ ਪੈਟਰੋਲ ਹੈ ਜਿਹੜਾ 40 ਰੁਪਏ ਕੀਮਤ ਹੋਣੀ ਚਾਹੀਦੀ ਸੀ ਅੱਜ, ਤੇ 100 ਰੁਪਏ ਪਵਾਈ ਜਾਂਦੇ ਆ। ਮੋਦੀ ਜਾਂ ਕੋਈ ਵੀ ਸਰਕਾਰ ਹੈ, ਕਿਸੇ ਤਰ੍ਹਾਂ ਦੀ ਸਰਕਾਰ ਹੈ, ਉਹ ਆਪਦੇ ਘਰੋਂ ਕੁਛ ਨਹੀਂ ਦੇਊਗੀ। ਫ੍ਰੀ ਦੀ ਚੀਜ਼ ਲੈ ਕੇ ਕਦੇ ਖੁਸ਼ ਨਾ ਹੋਇਆ ਕਰੋ, ਕਿਉਂਕਿ ਉਹਦਾ ਬੇਸਿਕਲੀ ਨੁਕਸਾਨ ਹੁੰਦਾ ਹੈ। ਕਿਉਂਕਿ ਆਪਾਂ ਨੂੰ ਕੰਮ ਚਾਹੀਦਾ ਹੈ, ਆਪਾਂ ਕਹਿੰਦੇ ਵੀ ਰੋਜ਼ਗਾਰ ਦਿਓ ਸਾਨੂੰ, ਅਸੀਂ ਆਪੇ ਚੀਜ਼ਾਂ ਲੈ ਲਾਂਗੇ। ਆਹ ਤੁਸੀਂ ਦੇਖੋ, ਆਪਾਂ ਕੋਹੜੀ ਕਰਤੇ। ਅੱਜ ਸਮਾਜ ਦੇ ਵਿੱਚ ਤੁਸੀਂ ਜ਼ਿਮੀਂਦਾਰ ਭਰਾ ਹੈ, ਲੇਬਰ ਨਹੀਂ ਮਿਲਦੀ ਤੇ ਭਾਰਤ 'ਚ ਆਬਾਦੀ ਇੰਨੀ ਹੈ। ਤੁਸੀਂ ਕਿਤੇ ਕੋਈ ਖੇਤੀ ਦਾ ਕੰਮ ਕਰਨਾ ਹੋਵੇ, ਤੁਸੀਂ ਕਹੋ ਯਾਰ ਲੇਬਰ ਚਾਹੀਦੀ ਹੈ, ਲੇਬਰ ਤੁਹਾਨੂੰ ਮਿਲੂਗੀ ਨਹੀਂ, ਤਾਂ ਆਬਾਦੀ ਇੰਨੀ ਹੈ। ਉਹਦਾ ਕਾਰਨ ਕੀ ਹੈ? ਫ੍ਰੀ ਦੇ ਵਿੱਚ ਆ ਜਿਹੜਾ ਆਟਾ ਦਾਲ ਸਕੀਮ ਨੇ ਸਾਰਾ ਲੱਗ ਗਿਆ। ਹੁਣ ਅੱਗੇ ਤੁਸੀਂ ਦੇਖੋ ਵੀ ਸਰਕਾਰ ਨਾ ਸਾਰੀਆਂ ਸਬਸਿਡੀਆਂ ਤੇ ਘੱਟ ਕਰੀ ਜਾਂਦੀ ਹੈ। ਨਰੇਗਾ ਸਕੀਮ ਸੀ ਗਰੀਬ ਮਜ਼ਦੂਰਾਂ ਵਾਸਤੇ, ਵੀ ਜਿੱਥੇ ਕੰਮ ਨਹੀਂ ਮਿਲਦਾ ਸੀ, ਲੋਕ ਭੁੱਖੇ ਮਰਦੇ ਸੀਗੇ ਬਿਹਾਰ ਵਰਗੇ ਸੂਬੇ ਦੇ ਵਿੱਚ, ਮੱਧ ਪ੍ਰਦੇਸ਼, ਉੜੀਸਾ ਵਰਗੇ ਸੂਬੇ ਦੇ ਵਿੱਚ, ਉੱਥੇ ਸਕੀਮ ਦਿੱਤੀ ਸਰਕਾਰ ਨੇ, ਉਹਦੇ ਕਰਕੇ ਵੀ ਇਸ ਲੋਕ ਭੁੱਖੇ ਨਾ ਮਰ ਜਾਣ। ਲੇਕਿਨ ਉਹਦਾ ਕੀ ਹੋਇਆ ਹਸ਼ਰ? ਹੁਣ ਮੋਦੀ ਗੌਰਮੈਂਟ ਜਿਵੇਂ ਆਪਣੀ ਸਬਸਿਡੀ ਹੈ, ਹੌਲੀ ਹੌਲੀ ਘੱਟ ਕਰ ਰਹੀ ਹੈ ਡੀਏ। ਉਹ 40 ਦਿਨ ਜਦੋਂ ਲਿਆਂਦੇ ਤਾਂ ਹੁਣ ਹੌਲੀ ਹੌਲੀ ਇਹਨੇ ਸਾਰੇ ਚੱਕ ਦੇਣੇ ਆ, ਜਿਵੇਂ ਦੂਜੇ ਦੇਸ਼ਾਂ ਦੇ ਵਿੱਚ ਹੁੰਦਾ ਹੈ ਉਸੇ ਤਰ੍ਹਾਂ ਕਰ ਦੇਣਾ। ਲੇਕਿਨ ਆਪਣਾ ਦੇਸ਼ ਹਜੇ ਡਿਵੈਲਪਿੰਗ ਕੰਟਰੀ ਹੈ। ਡਿਵੈਲਪਿੰਗ ਕੰਟਰੀ ਦਾ ਮਤਲਬ ਇਹ ਹੁੰਦਾ ਵੀ ਵਿਕਾਸ ਕਰ ਰਿਹਾ, ਹਜੇ ਵਿਕਾਸ ਹੋਇਆ ਨਹੀਂ ਇਹਦਾ, ਇਹਦਾ ਵਿਕਾਸ ਹੋਇਆ ਨਹੀਂ, ਕਿਉਂਕਿ ਹਜੇ ਤਾਂ 80 ਪੈਸੇ ਜਨਤਾ ਹੀ ਜਿਹੜੀ ਹੈ ਭੁੱਖਮਰੀ 'ਚ ਬੈਠੀ ਹੈ। 80 ਪੈਸੇ ਜਨਤਾ ਭੁੱਖਮਰੀ 'ਚ ਬੈਠੀ ਹੈ। ਹੁਣ ਮੋਦੀ ਕਹਿੰਦਾ ਨਹੀਂ ਵੀ 80 ਲੱਖ ਲੋਕਾਂ ਨੂੰ ਮੈਂ ਫ੍ਰੀ ਅਨਾਜ ਦਿੰਦਾ, ਤੇ ਫੇਰ ਉਦੋਂ 60 ਲੱਖ ਲੋਕ ਸੀ ਜਦੋਂ ਮੋਦੀ ਦਾ ਰਾਜ ਆਇਆ। ਇਹਦਾ ਮਤਲਬ 20 ਲੱਖ ਲੋਕ ਹੋਰ ਹੋ ਗਏ, ਭੁੱਖਮਰੀ ਦਾ ਸ਼ਿਕਾਰ ਹੋ ਗਏ। ਤਾਂ ਤੁਸੀਂ ਅੰਦਾਜ਼ਾ ਲਾ ਲਓ ਵੀ ਇਹਨਾਂ ਨੇ ਹੌਲੀ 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 ਕੀ ਕਰਨਾ ਹੈ, ਸਾਰੇ ਦੇਸ਼ ਨੂੰ ਇਸ ਤਰ੍ਹਾਂ ਕਰਨਾ ਹੈ ਵੀ ਖੁੱਲੀ ਮੰਡੀ ਦੇ ਵਿੱਚ ਲਿਆਉਣਾ ਹੈ। ਖੁੱਲੀ ਮੰਡੀ ਦੇ ਵਿੱਚ ਕੀ ਹੋਊਗਾ? ਤੁਹਾਡੀ ਜਿਹੜੀ ਕੋਈ ਮਜ਼ਦੂਰ ਭਰਾ ਵੀ ਬੈਠਾ ਨਾ, ਖੁੱਲੀ ਮੰਡੀ 'ਚ ਇਹ ਹੋਊਗਾ ਵੀ ਜੇ ਜਿਵੇਂ ਪਾਕਿਸਤਾਨ 'ਚ ਹੋਣਾ ਵੀ ਵੰਗਾਰ ਤੇ ਕੰਮ ਕਰਾਉਣਾ, ਭਾਵ ਜਿਹਨੂੰ ਆਪਾਂ ਕਹਿੰਦੇ ਰੋਟੀ ਦੇ ਦੇਣੀ ਤੇ ਵੰਗਾਰ ਤੇ ਕੰਮ ਕਰਾਉਣਾ। ਹੁਣ ਮੋਦੀ ਗਵਰਨਮੈਂਟ ਦੀ ਪਾਲਿਸੀ ਕੀ ਹੈ? ਉਹ ਪਿੰਡਾਂ 'ਚੋਂ ਲੇਬਰ ਕੱਢ ਕੱਢ ਕੇ ਨਾ ਸ਼ਹਿਰਾਂ 'ਚ ਲਿਆਉਣੀ ਚਾਹੁੰਦੀ ਹੈ ਵੀ ਸ਼ਹਿਰਾਂ ਦੇ ਵਿੱਚ ਜਿਹੜੀਆਂ ਫੈਕਟਰੀਆਂ ਨੂੰ ਸਸਤੀ ਲੇਬਰ ਮਿਲੇ ਤੇ ਸਸਤੀ ਲੇਬਰ ਮਿਲੇ ਤੇ ਆਪਾਂ ਜਿਵੇਂ ਚੀਨ ਦਾ ਮੁਕਾਬਲਾ ਕਰ ਸਕੀਏ। ਹੁਣ ਤੁਸੀਂ ਦੇਖੋ, ਜੇ ਆਪਾਂ ਨੂੰ ਪਿੰਡਾਂ 'ਚੋਂ ਇਹਨਾਂ ਨੇ ਕੱਢਤਾ, ਜ਼ਮੀਨਾਂ ਤੋਂ ਬਾਹਰ ਕਰਤਾ, ਤੇ ਆਪਾਂ ਨੂੰ ਲੇਬਰ ਕਿਹੜੀ ਦੇਣਗੇ ਫਿਰ? ਆਪਾਂ ਤਾਂ ਜਮੇ ਮਾਰੇ ਜਾਵਾਂਗੇ। ਇਸ ਕਰਕੇ ਜਿਹੜਾ ਇਹ ਅੰਦੋਲਨ ਹੈ, ਮੋਦੀ ਨੂੰ ਹੁਣ ਪੰਜਾਬ ਚੁੱਭਦਾ ਕਿਉਂ ਹੈ? ਉਹਨੂੰ ਚੁੱਭਦਾ ਕਿਉਂ ਆ ਪੰਜਾਬ? ਇਸੇ ਕਰਕੇ ਚੁੱਭਦਾ ਹੈ ਵੀ ਇੱਥੋਂ ਦਾ ਬੰਦਾ ਬੋਲਦਾ ਹੈ। ਉਹ ਕਹਿੰਦਾ ਯਾਰ, ਮੋਦੀ ਇੱਕ ਦਿਨ ਕਹਿੰਦਾ ਵੀ ਇਹ ਲੋਕ ਕਿਉਂ ਲੜਦੇ ਆ? ਪਤਾ ਉਹਨੂੰ ਸਾਰਾ, ਮਤਲਬ ਕਿ ਉਹ ਕਹਿੰਦਾ ਬਾਕੀ ਭਾਰਤ ਨਹੀਂ ਲੜਦਾ। ਇਹਨੇ ਕੀ ਕੀਤਾ? ਇਹ ਕਹਿੰਦਾ ਵੀ ਇਹ ਜ਼ਿਮੀਂਦਾਰ ਨੇ, ਉਹ ਤਾਂ ਵੱਡੇ ਲੈਂਡਲੋਰਡ ਹੈ, ਵੱਡੀਆਂ ਉਹਨਾਂ ਕੋਲੇ ਕਾਰਾਂ ਜੀਪਾਂ ਹੈ। ਆਪਾਂ ਵੀ ਸਾਰੀ ਉਮਰ ਕੰਮ ਕਰਦੇ ਆਂ, ਜੇ ਆਪਾਂ ਕੋਈ ਇਸ ਤਰ੍ਹਾਂ ਦੀ ਕਾਰ ਖਰੀਦ ਲੈਂਦੇ ਹਾਂ ਮਰੂਤੀ 60,000 ਦੀ, ਇਹਨਾਂ ਨੂੰ ਉਹੀ ਚੁਭੀ ਜਾਂਦੀ ਹੈ। ਜੇ ਆਪਾਂ ਟਰੈਕਟਰ ਹੁਣ ਅੱਗੇ ਲੱਗੇ, ਨਾਲ ਆਪਣੇ ਹਰਿਆਣਾ ਲੱਗ ਗਿਆ, ਨਾਲ ਯੂਪੀ ਲੱਗ ਗਈ, ਨਾਲ ਰਾਜਸਥਾਨ ਲੱਗ ਗਿਆ, ਕਿੰਨੀਆਂ ਸਟੇਟਾਂ ਲੱਗ ਗਈਆਂ ਤੇ 75 ਸੀਟਾਂ ਘਟਾ ਕੇ ਪਰਾਂ ਮਾਰੀਆਂ ਤੇ ਲੰਗੜਾ ਕਰਤਾ। ਆਉਂਦੇ ਵਾਰੀ ਦੂਜੀ ਲੱਤ ਵੀ ਵੱਢ ਦਾਂਗੇ ਜੇ ਆਈਂ ਅੰਦੋਲਨ ਚੱਲਦੇ ਰਹੇ ਤਾਂ। ਛੱਡਣਾ ਆਪਾਂ ਇਹਨੂੰ ਹੈ ਨਹੀਂ, ਕਿਉਂਕਿ ਇਹ ਬੰਦੇ ਦਾ ਜਿਹੜਾ ਹੈ ਨਾ ਬੇਸਿਕਲੀ ਏਜੰਡਾ, ਇਹਦਾ ਹਿੰਦੂ ਰਾਜ ਸਥਾਪਿਤ ਕਰਨਾ ਏਜੰਡਾ ਹੈ ਜਿਹੜਾ। ਇਹ ਹਿੰਦੂਆਂ ਨੂੰ ਵੀ ਕੁਝ ਨਹੀਂ ਦਿੰਦਾ। ਇਹ ਹਿੰਦੂ ਕਿਹੜਾ ਵਿਚਾਰੇ ਇੱਥੇ ਅਮੀਰ ਹੋ ਗਏ? ਕਿਉਂਕਿ ਇਹ ਬੇਸਿਕਲੀ ਧਰੁਵੀਕਰਨ ਕਰਦਾ ਵੋਟ ਦਾ, ਵੀ ਇੱਕ ਪਾਸੇ ਮੁਸਲਮਾਨਾਂ ਨੂੰ ਨਿੰਦ ਦਿਓ, ਜ਼ਿਆਦਾ ਕੌਮ ਦੇ ਵਿੱਚ ਹੈ, ਤੇ ਦੂਜੇ ਪਾਸੇ ਹਿੰਦੂ ਜ਼ਿਆਦਾ ਹਿੰਦੁਸਤਾਨ ਦੇ ਵਿੱਚ, ਤੇ ਸਰਕਾਰ ਬਣਾ ਲਓ। ਵੋਟਾਂ ਵਾਟਾਂ ਇਹਨੂੰ ਨਹੀਂ ਪੈਂਦੀਆਂ। ਬਹੁਤੀਆਂ ਥਾਂ ਤੇ ਮਸ਼ੀਨਾਂ ਦੀ ਗੜਬੜ ਨਾਲ ਇਹ ਬੰਦਾ ਜਿੱਤ ਜਾਂਦਾ ਹੈ। ਇਹੋ ਜਿਹੇ ਭਾਰਤ ਦੇ ਵਿੱਚ ਵੀ ਹੈਗੇ ਇਸ ਤਰ੍ਹਾਂ ਦੀਆਂ ਉਦਾਹਰਨਾਂ ਵੀ ਜਿੱਥੇ ਕਹਿੰਦੇ ਸਾਰੇ ਪਿੰਡ ਨੇ ਮੋਦੀ ਨੂੰ ਵੋਟ ਨਹੀਂ ਪਾਈ ਤੇ ਉੱਥੇ ਵੀ ਗਾਇਬ ਹੋ ਗਈ ਦੂਜੀਆਂ ਪਾਰਟੀਆਂ ਦੀ ਵੋਟ। ਇਸ ਕਰਕੇ ਥਾਂ ਥਾਂ ਤੇ ਮਸ਼ੀਨਾਂ ਦਾ ਇਹ ਇੱਕ ਹਿਸਾਬ ਨਾਲ ਹਿਟਲਰ ਬਣਿਆ ਆਉਂਦਾ ਹੈ, ਕਿਉਂਕਿ ਹੁਣ ਜਦੋਂ ਆਪਾਂ ਇਹਦੀ ਲੱਤ ਤੋੜਤੀ, ਇੱਕ ਲੰਗੜੀ ਸਰਕਾਰ ਬਣ ਗਈ, ਹੁਣ ਇਹੋ ਜਿਹੇ ਕਾਰਨਾਮੇ ਗਾਂਹ ਨੂੰ ਨਹੀਂ ਕਰੂਗਾ, ਕਿਉਂਕਿ ਉੱਥੇ ਰੌਲਾ ਪੈ ਜਾ ਕਰਨਾ ਹੈ। ਜਦੋਂ ਵੀ ਆਪਾਂ ਕਿਸੇ ਚੀਜ਼ ਨੂੰ ਲੈ ਕੇ ਇਹ ਕਾਨੂੰਨ ਬਣਾਊਗਾ, ਉਹ ਗਲਤ ਕਾਨੂੰਨ ਬਣਾਊਗਾ, ਉੱਥੇ ਰੌਲਾ ਪੈ ਜਾ ਕਰਨਾ ਹੈ। ਇਸ ਕਰਕੇ ਜਿਹੜਾ ਪੰਜਾਬ ਹੈ, ਇਹ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹੂਗਾ, ਕਿਉਂਕਿ ਨਾ ਇੱਕ ਤੁਹਾਨੂੰ ਹੋਰ
ਤਾਂ ਉਹ ਕੀ ਕਰੂਗਾ? ਅਗਲੇ ਸਾਲ ਨੂੰ ਕਰਜ਼ਾਈ ਹੋਊਗਾ। ਫੇਰ ਕਹਿੰਦੇ ਆ ਕਿ ਕਿਸਾਨ ਆ ਜਿਹੜੇ ਖੁਦਕਸ਼ੀਆਂ ਕਰਨੇ ਆ। ਖੁਦਕਸ਼ੀਆਂ ਕਰਨ ਦਾ ਕਾਰਨ ਇਹੀ ਹੈ, ਕਿਉਂਕਿ ਸਰਕਾਰ ਸਾਨੂੰ ਤਨਖਾਹ ਵੀ ਦਿੰਦੀ ਸੀ, ਹੁਣ ਅਸੀਂ ਪੈਨਸ਼ਨ ਵੇਲੇ। ਪਰ ਤੁਸੀਂ ਦੇਖੋ ਜਿਹੜੇ ਕਿ ਲੋਕ ਜਿਨ੍ਹਾਂ ਨੂੰ ਭੁੱਖੇ ਮਰ ਰਹੇ ਆ। ਇਸ ਕਰਕੇ ਮੈਂ ਤਾਂ ਤੁਹਾਨੂੰ ਇਹੀ ਅਪੀਲ ਕਰਦਾ ਕਿ ਸਾਥੀਓ, ਇਕੱਠੇ ਹੋ ਕੇ ਲੜੋ। ਲੜਨ ਤੋਂ ਬਗੈਰ ਕੁਝ ਵੀ ਨਹੀਂ ਹੋ ਸਕਦਾ, ਕਿਉਂਕਿ ਇਹ ਸਰਕਾਰਾਂ ਜਿਹੜੀਆਂ ਇਹ ਤੁਹਾਡੀਆਂ ਵੋਟਾਂ ਨਾਲ ਹੀ ਬਣਦੀਆਂ। ਔਰ ਮੋਦੀ ਹੈ ਜਿਹੜਾ, ਜਾਂ ਸੈਂਟਰ ਦੀ ਸਰਕਾਰ ਹੈ ਜਾਂ ਪੰਜਾਬ ਦੀ ਸਰਕਾਰ ਹੈ, ਇਹ ਕਿੱਥੋਂ ਬਣੀ ਹੈ? ਇਹ ਵੀ ਤਾਂ ਆਪਣੀਆਂ ਵੋਟਾਂ ਨਾਲ ਹੀ ਬਣਦੀਆਂ। ਇਸ ਕਰਕੇ ਤੁਸੀਂ ਵੋਟਾਂ ਪਾਉਂਦੇ ਹੋ ਤਾਂ ਤੁਸੀਂ ਉਦੋਂ ਇਹ ਜ਼ਰੂਰ ਸੋਚਿਆ ਕਰੋ ਕਿ ਜਦੋਂ ਕੋਈ ਸਾਡੀ ਗੱਲ ਹੀ ਨਹੀਂ ਸੁਣਦਾ, ਤਾਂ ਇਸ ਕਰਕੇ ਉਹਨਾਂ ਨੂੰ ਵੋਟਾਂ ਲੈਣ ਵੇਲੇ ਪੁੱਛਿਆ ਕਰੋ ਵੀ ਜਦੋਂ ਤੁਸੀਂ ਵੋਟਾਂ ਮੰਗਣ ਆਉਂਦੇ ਆ ਤਾਂ ਉਦੋਂ ਤੁਹਾਡੇ ਕੀ ਰੰਗ ਹੁੰਦੇ ਆ। ਇਹੀ ਆ ਭਗਵੰਤ ਮਾਨ ਸੀ ਜਿਹੜਾ ਕਿ ਇਹੀ ਪਹਿਲਾਂ ਜਦੋਂ ਸਰਕਾਰ ਨਹੀਂ ਸੀਗੀ ਤਾਂ ਕਿੰਨਾ ਕੁਝ ਕਹਿੰਦਾ ਸੀਗਾ, ਪਰ ਅੱਜ ਤੁਸੀਂ ਦੇਖੋ ਵੀ ਕਿਹੜਾ ਕਿਹਦੀ ਗੱਲ ਸੁਣ ਰਿਹਾ ਹੈ। ਕੋਈ ਕਿਸਾਨ ਦੀ ਗੱਲ ਨਹੀਂ ਸੁਣ ਰਿਹਾ, ਮਜ਼ਦੂਰ ਦੀ ਗੱਲ ਨਹੀਂ ਸੁਣ ਰਿਹਾ, ਕਿਸੇ ਦੀ ਗੱਲ ਨਹੀਂ ਸੁਣ ਰਹੇ। ਇਸ ਕਰਕੇ ਮੈਂ ਤਾਂ ਤੁਹਾਨੂੰ ਅਖੀਰ ਦੇ ਵਿੱਚ ਵੀ ਸਾਥੀ ਜੀ ਇਹੀ ਅਪੀਲ ਕਰੂੰਗਾ ਕਿ ਸਾਥੀਓ, ਜੋ ਕਿਸਾਨ ਜਿਵੇਂ ਕਿ ਹੁਣ ਉੱਥੇ ਖਨੌਰੀ ਬਾਰਡਰ ਜਾਂ ਬਾਰਡਰਾਂ ਤੇ ਬੈਠੇ ਹੈ, ਤਾਂ ਤੁਸੀਂ ਸਾਰੇ ਰਲ ਮਿਲ ਕੇ ਇਸ ਕਰਕੇ ਉੱਥੇ ਪੁੱਜੋ ਔਰ ਉਹਨਾਂ ਦਾ ਸਾਥ ਦਿਓ, ਤਾਂ ਹੀ ਕੁਝ ਲੈ ਸਕਦੇ ਹਾਂ। ਅਸੀਂ ਵੀ ਤੁਹਾਨੂੰ ਅਪੀਲ ਆਪਦੇ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਆ ਸਾਡੀਆਂ ਜਥੇਬੰਦੀਆਂ ਵੱਲੋਂ ਵੀ ਤੁਹਾਨੂੰ ਜਿੰਨਾ ਵੀ ਸਹਿਯੋਗ ਹੋਊਗਾ ਓਨਾ ਜ਼ਰੂਰ ਕਰਾਂਗੇ। ਧੰਨਵਾਦ ਸਾਥੀਓ।
ਅਭਿਮਾਨ ਦੀ ਲੜਾਈ ਸੀ, ਆਤਮ ਵਿਸ਼ਵਾਸ ਦੀ ਲੜਾਈ ਸੀ, ਜਾਂ ਜਿਹੜੀ ਸਰਕਾਰ ਆ ਉਹ ਅਧੀਨ ਕਰਨਾ ਚਾਹੁੰਦੀ ਸੀ ਆਪਣੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਦੀ ਤਾਂ ਉਹਨਾਂ ਦੀ ਸਵੀਕਾਰ ਨਹੀਂ ਕੀਤੀ। ਆਪਣਾ ਜਿਹੜਾ ਉਹ 239 ਸਾਲਾਂ ਦੇ ਵਿੱਚ ਜਿਹੜਾ ਮਿਸ਼ਨ ਸੀ ਉਹ ਇਹਨਾਂ ਨੇ ਪੂਰਾ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਜਿਹੜਾ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਮਿਸ਼ਨ ਚਲਾਇਆ ਸੀ। ਇਹ ਇੱਕ ਬੜਾ ਵੱਡਾ ਮਿਸ਼ਨ ਸੀ ਜਿਹਦੇ ਤਹਿਤ ਇੱਕ ਖਾਲਸੇ ਦਾ ਰਾਜ ਜਿਹੜਾ ਸਥਾਪਿਤ ਕਰਨਾ ਸੀ। ਖਾਲਸਾ ਰਾਜ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਖਾਲਸੇ ਦਾ ਰਾਜ ਜਿਹਦੇ ਵਿੱਚ ਕੋਈ ਮਿਲਾਵਟ ਨਹੀਂ ਹੁੰਦੀ, ਉਹ ਰਾਜ ਸਥਾਪਿਤ ਕਰਨਾ ਸੀ। ਤੇ ਸੈਂਟਰ ਸਰਕਾਰ ਉਦੋਂ ਵੀ, ਭਾਵੇਂ ਉਹ ਅੰਗਰੇਜ਼ਾਂ ਦੀ ਸਰਕਾਰ ਸੀ, ਮੁਗਲਾਂ ਦੀ ਸਰਕਾਰ ਸੀ, ਇਸੇ ਤਰ੍ਹਾਂ ਹੀ ਉਹ ਜ਼ਬਰ ਜਨਾਹ ਜ਼ਬਰ ਕਰਦੇ ਸੀ ਕਿ ਇਹ ਜਿਹੜੇ ਸਿੱਖ ਨੇ ਜਾਂ ਕੌਮ ਆ ਜਾਂ ਪੰਜਾਬ ਦੇ ਲੋਕ ਆ।
ਸੁਪਰੀਮ ਕੋਰਟ ਦਾ ਫੈਸਲਾ ਸੀਗਾ ਵੀ 31 ਤਰੀਕ ਤੱਕ ਪੰਜਾਬ ਸਰਕਾਰ ਨੂੰ ਡੈਡਲਾਈਨ ਦਿੱਤੀ ਸੀ ਵੀ ਇਹਨਾਂ ਨੂੰ ਮੈਡੀਕਲ ਸਹੂਲਤ ਦਿੱਤੀ ਜਾਵੇ। ਉਹਨੂੰ ਕਿਵੇਂ ਦੇਖਦੇ ਹੋ? ਜੇਕਰ ਕੱਲ੍ਹ ਨੂੰ ਕੁਝ ਹੋ ਜਾਂਦਾ ਬਾਈ ਚਾਂਸ, ਠੀਕ ਹੈ, ਤੇ ਉਹਦੇ ਵਾਸਤੇ ਕੀ ਜਥੇਬੰਦੀਆਂ ਨੇ ਪਲੈਨਿੰਗ ਕੀਤੀ ਗਾਂਹ ਦੀ?
ਮੈਂ ਸਮਝਦਾ ਜਿਹੜੀ ਪੰਜਾਬ ਸਰਕਾਰ ਆ, ਇਹ ਤਾਂ ਇੱਕ ਡੱਮੀ ਸਰਕਾਰ ਆ, ਨਾਮ ਮਾਤਰ ਸਰਕਾਰ ਆ। ਇਹਨੇ ਜਦੋਂ ਦੀ ਆਈ 3 ਸਾਲ ਹੋ ਚੱਲੇ ਪੰਜਾਬ ਦੇ ਵਿੱਚ, ਇਹਨੇ ਬਹੁਤ ਵੱਡਾ ਪੰਜਾਬ ਦਾ ਨੁਕਸਾਨ ਕਰਤਾ। ਪੰਜਾਬ ਨੂੰ 3 ਸਾਲਾਂ ਦੇ ਵਿੱਚ 30 ਸਾਲ ਹੋ ਗਏ।
ਨਹੀਂ, ਕੁਐਸਚਨ ਇਹਦਾ ਇਹ ਸੀ ਵੀ ਜੇ ਉੱਥੇ ਫੌਜ ਲੱਗ ਜਾਂਦੀ ਹੈ, ਕੋਈ ਆਰਮੀ ਵੱਡੀ ਗਿਣਤੀ ਦੇ ਵਿੱਚ ਆ ਜਾਂਦੀ ਹੈ, ਫਿਰ ਤੁਹਾਡਾ ਕੀ ਪਲਾਨ ਆ ਵੀ ਤੁਸੀਂ ਰੋਕੋਗੇ ਕਿਵੇਂ? ਮਤਲਬ ਇਹਦਾ ਇਹ।
ਫੌਜ ਤਾਂ ਅੱਗੇ ਵੀ ਲੱਗੀ ਹੈ ਜੀ, ਅੱਗੇ ਬਾਰਡਰਾਂ ਦੇ ਉੱਤੇ ਕੰਧਾਂ ਕੀਤੀਆਂ, ਫੌਜ ਲੱਗੀ ਹੈ, ਮਿਲਟਰੀ ਲੱਗੀ ਹੈ, ਕਈ ਤਰ੍ਹਾਂ ਦੀਆਂ ਪੈਰਾਮਿਲਟਰੀ ਫੋਰਸਾਂ ਲੱਗੀਆਂ ਉੱਥੇ।
ਉਹਨਾਂ ਨੇ ਹੀ ਰੋਕਿਆ। ਹੁਣ ਵਾਰ-ਵਾਰ ਜਿਹੜੇ ਦੇਸ਼ ਦੇ ਲੋਕ ਨੇ ਕਿਸਾਨਾਂ ਦੇ ਸਵਾਲ ਕਰਦੇ ਆ ਵੀ ਇਹਨਾਂ ਨੇ ਰੋਕੀਆਂ ਸੜਕਾਂ।
ਜੇ ਅੱਜ ਕੱਲ੍ਹ 5000 ਜਾਂ 10,000 ਬੰਦਾ ਉੱਥੇ ਆ ਜਾਂਦਾ ਹੈ ਤੇ ਤੁਹਾਡਾ ਬੰਦਾ ਉੱਥੇ ਕੋਈ 2000 ਹੋਇਆ, ਫਿਰ ਤੁਸੀਂ ਉਹਨੂੰ ਕਿਵੇਂ
ਇਹਦਾ ਕੋਈ ਬਹੁਤਾ ਫਰਕ ਨਹੀਂ ਪੈਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 1.25 ਲੱਖ ਦੇ ਨਾਲ ਇੱਕ ਲੜਾਇਆ ਸੀ, 40 ਸਿੰਘ ਸੀ, 10 ਲੱਖ ਫੌਜ ਦਾ ਘੇਰਾ ਸੀ, ਉਦੋਂ ਵੀ ਫੌਜਾਂ ਲੜਦੀਆਂ ਰਹੀਆਂ। ਇਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਣਾ, ਜਿੰਨੀ ਮਰਜ਼ੀ ਇੱਥੇ ਫੋਰਸ ਆ ਜਾਏ। ਜਿਹੜੇ ਕਿਸਾਨਾਂ ਦੇ ਜਿਹੜੇ ਇਰਾਦੇ ਨੇ ਉਹ ਦ੍ਰਿੜ ਨੇ, ਅਟੱਲ ਨੇ, ਆਪਣੀਆਂ ਮੰਗਾਂ ਮਨਵਾ ਕੇ ਹੀ ਰਵਾਂਗੇ। ਇਹਦੇ 'ਚ ਕਿਸੇ ਤੇ ਕੋਈ ਡਰ ਭੈ ਵਾਲੀ ਗੱਲ ਨਹੀਂ। ਜੇ ਡਰ ਭੈ ਵਾਲੀ ਹੁੰਦੀ ਤਾਂ ਹੁਣ ਆ ਜਾਂਦੇ ਆਪਾਂ ਉੱਠ ਕੇ। ਜਦੋਂ ਦਾ ਆਪਾਂ ਮੁਕਾਬਲੇ ਕੀਤੇ ਆ, ਪਿਛਲਾ ਵੀ ਸੰਘਰਸ਼ ਲੜਿਆ, ਹੁਣ ਵੀ ਆਪਾਂ ਨੂੰ 10 ਮਹੀਨੇ ਹੋ ਗਏ ਸੰਘਰਸ਼ ਲੜਦਿਆਂ ਨੂੰ। ਇਹ ਸਰਕਾਰਾਂ ਦੀ ਕੋਈ ਡਰ ਨਹੀਂ ਹੈਗਾ ਕਿਸੇ ਨੂੰ। ਅਸੀਂ ਆਪਦੀਆਂ ਮੰਗਾਂ ਮਨਵਾ ਕੇ ਹੀ ਰਵਾਂਗੇ, ਭਾਵੇਂ ਜਿੰਨਾ ਮਰਜ਼ੀ ਸਰਕਾਰ ਅੱਗੇ ਵੀ ਬਹੁਤ ਦਬਾਅ ਪਾ ਰਹੀ ਹੈ, ਪ੍ਰੈਸ਼ਰ ਬਣਾ ਰਹੀ ਹੈ, ਹੁਣ ਵੀ ਬਣਾਈ ਜਾਊਗੀ, ਕੋਈ ਚੱਕਰ ਨਹੀਂ।
ਇੱਕ ਜਥੇਬੰਦੀਆਂ ਜਿਹੜੀਆਂ 32 ਪਹਿਲਾਂ ਜਥੇਬੰਦੀਆਂ, ਹੋਰ ਜਥੇਬੰਦੀਆਂ ਤੁਹਾਡੀਆਂ ਮੰਨ ਲਓ ਗੈਰ ਰਾਜਨੀਤਿਕ ਆ, ਉਹ ਕਹਿੰਦੇ ਵੀ ਹਰਿਆਣੇ ਵਾਲੇ ਕਹਿੰਦੇ ਵੀ ਤੁਸੀਂ ਪਹਿਲਾਂ ਏਕਾ ਕਿਉਂ ਨਹੀਂ ਕਰਦੇ? ਜੇ ਏਕਾ ਤੁਸੀਂ ਕਰ ਲਿਓ ਤੁਹਾਨੂੰ ਸਮਰਥਨ ਦਿੱਤਾ ਜਾਊਗਾ। ਕੱਲ੍ਹ ਦਾ ਇਹ ਬਿਆਨ ਹੈ।
ਇਹ ਸਿਰਫ ਇੱਕ ਲਾਲਚ ਵਾਸਤੇ ਆ, ਜਿਹੜੀਆਂ ਕੁਰਸੀਆਂ ਦਾ ਲਾਲਚ ਪਿੱਛੇ ਇਹ ਜਿਹੜਾ ਆਪਸ ਵਿੱਚ ਇਹਨਾਂ ਦਾ ਤਰੇੜ ਪਈ ਹੈ। ਜਦੋਂ ਦਿੱਲੀ ਦਾ ਮੋਰਚਾ ਲਾਇਆ ਸੀ ਉਦੋਂ ਸਾਰੀਆਂ ਜਥੇਬੰਦੀਆਂ ਨਾਲ ਸੀ, ਇਹੀ ਉਦੋਂ ਮੰਗਾਂ ਸੀ। ਹੁਣ ਦੁਬਾਰਾ ਜਿਹੜੀਆਂ ਇਹ ਮੰਗਾਂ, ਕੋਈ ਨਵੀਂ ਮੰਗ ਇਹਦੇ ਵਿੱਚ ਕੋਈ ਸ਼ਾਮਲ ਨਹੀਂ ਕੀਤੀ ਗਈ, ਇਹ ਤੁਹਾਨੂੰ ਸਾਰਿਆਂ ਨੂੰ ਪਤਾ। ਜਿਹੜੀਆਂ ਇਹ ਮੰਗਾਂ ਉਦੋਂ ਮਨਵਾਉਣੀਆਂ ਸੀ, ਸਰਕਾਰ ਨੇ ਵਾਅਦੇ ਕੀਤੇ ਸੀ, ਉਦੋਂ ਸਾਰੇ SKM ਨਾਲ ਵਾਅਦਾ ਕੀਤਾ ਸੀ, ਪਰ 2-2.5 ਸਾਲ ਬੀਤਣ ਦੇ ਬਾਅਦ ਕਿਸੇ ਵੀ, ਨਾ ਰੁਲਦੂ ਸਿੰਘ ਮਾਨਸਾ ਨੇ, ਨਾ ਰਾਜੇਵਾਲ ਸਾਹਿਬ ਨੇ, ਨਾ ਉਗਰਾਹਾਂ ਸਾਹਿਬ ਨੇ, ਕਿਸੇ ਨੇ ਇਹਨਾਂ ਮੰਗਾਂ ਦੇ ਪ੍ਰਤੀ ਕੋਈ ਗੱਲ ਨਹੀਂ ਕੀਤੀ, ਕਿਸਾਨਾਂ ਦੀ ਗੰਭੀਰਤਾ ਨਹੀਂ ਵਿਖਾਈ ਉਹਨਾਂ ਨੇ। ਅਖੀਰ ਦੇ ਵਿੱਚ ਜਥੇ ਆਪਣੇ ਡੱਲੇਵਾਲ ਸਾਹਿਬ ਨੇ, ਸੁਖਜਿੰਦਰ ਸਿੰਘ ਖੋਸਾ ਸਾਹਿਬ ਨੇ, ਇਹਨਾਂ ਨੇ ਰਲ ਕੇ ਇੱਕ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਬਣਾਇਆ, ਜਿਹਦੇ 18 ਜਥੇਬੰਦੀਆਂ ਸ਼ਾਮਲ ਕੀਤੀਆਂ ਔਰ ਜਿਹੜੀ ਪੰਧੇਰ ਸਾਹਿਬ ਦੀ ਜਥੇਬੰਦੀ ਉਹ ਵੀ ਨਾਲ ਰਲੀ। ਦੋਵਾਂ ਫੋਰਮਾਂ ਨੇ ਰਲ ਕੇ ਇਹ ਜਿਹੜੀ ਕਿਸਾਨਾਂ ਦੀ ਗੱਲ ਕੀਤੀ ਹੈ, ਇਹ ਕੋਈ ਮਾੜੀ ਗੱਲ ਨਹੀਂ ਕੀਤੀ ਡੱਲੇਵਾਲ ਸਾਹਿਬ ਨੇ। ਜੇ ਕਿਸਾਨਾਂ ਦੀ ਕੋਈ ਗੱਲ ਨਹੀਂ ਕਰਦਾ, ਆਪਾਂ ਕਰ ਲਈਏ, ਇਹਦੇ ਕੋਈ ਮਾੜੀ ਗੱਲ ਤਾਂ ਨਹੀਂ। ਜੇ ਦੂਜੀਆਂ ਜਥੇਬੰਦੀਆਂ ਹੁਣ ਸ਼ਰਮ ਦੀਆਂ ਮਾਰੀਆਂ ਨਹੀਂ ਆ ਰਹੀਆਂ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਨਕਾਰ ਦਿੱਤਾ। ਉਹਨਾਂ ਦੇ ਜਿੰਨੇ ਸਮਰਥਕ ਨੇ ਉਹ ਸਾਰੇ ਉਹਦੇ ਵਿੱਚ ਸ਼ਾਮਲ ਹੋਏ ਨੇ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ, ਹੁਣ ਧਰਨਿਆਂ 'ਚ ਸ਼ਾਮਲ ਹੋ ਰਹੇ ਨੇ। ਅੱਜ ਵੀ ਵੇਖ ਲਓ ਜਿਹੜੇ ਉਹਨਾਂ ਦੇ
ਅੱਜ ਵੀ ਉਹਨਾਂ ਦੀ ਮੀਟਿੰਗਾਂ ਚੱਲੀ ਜਾਂਦੀਆਂ ਜੀ, ਅੱਜ ਵੀ ਸਾਰੀ ਜਥੇਬੰਦੀਆਂ 2-4 ਦਿਨ ਪਹੁੰਚ ਜਾਣੀਆਂ।
ਸਾਰੀਆਂ ਜਥੇਬੰਦੀਆਂ ਰਲੀਆਂ।
ਪ੍ਰਧਾਨ ਜੀ, ਜਿਵੇਂ 2018 ਤੋਂ ਲੈ ਕੇ 2022 ਦੇ ਵਿੱਚ ਦਿੱਲੀ ਮੋਰਚੇ ਲਾਏ ਸੀਗੇ, ਤੁਸੀਂ ਨਹੀਂ ਇਹ ਮੰਨਦੇ ਵੀ ਅੱਗੇ ਨਾਲੋਂ ਥੋੜ੍ਹਾ ਜਿਹਾ ਮੋਰਚਾ ਆਪਣੇ ਜਿਹੜੇ ਕਿਸਾਨਾਂ 'ਚ ਸੰਘਰਸ਼ ਥੋੜ੍ਹਾ ਜਿਹਾ ਘਟਿਆ ਥੋੜ੍ਹਾ ਜਿਹਾ?
ਨਹੀਂ ਜੀ,
ਵੀ ਹੁਣ ਜਿਵੇਂ ਦੇਖਦੇ ਆ ਵੀ ਇਕੱਠ ਘੱਟ ਹੁੰਦਾ ਹੈਗਾ, ਤੁਸੀਂ ਨਹੀਂ ਸੋਚਦੇ ਇਹ ਗੱਲ?
ਖਨੌਰੀ ਜਾ ਕੇ ਵੇਖੋ ਜੀ, ਖਨੌਰੀ ਜਾ ਕੇ ਵੇਖੋ, ਸ਼ੰਭੂ ਬਾਰਡਰ ਤੇ ਜਾ ਕੇ ਵੇਖੋ, ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਜਿਹੜੇ ਇੱਥੇ ਸ਼ਾਮਲ ਹੋਏ ਨੇ। ਇਹਦੇ 'ਚ ਕੋਈ ਅੱਗੇ ਨਾਲੋਂ ਘੱਟ ਵਾਲੀ ਗੱਲ ਨਹੀਂ ਹੈਗੀ। ਹਾਂ, ਇਹ ਜ਼ਰੂਰ ਲੋਕਾਂ ਦੇ ਵਿੱਚ ਜਿਹੜੀਆਂ ਸਰਕਾਰਾਂ ਨੇ ਇਹ ਭਰਮ ਫੈਲਾ ਰਹੀਆਂ ਨੇ ਵੀ ਇਹ ਜਿਹੜਾ ਮੋਰਚਾ ਅੱਗੇ ਵਾਂਗ ਨਹੀਂ ਜਾਂ ਕਿਸਾਨਾਂ ਦੇ ਵਿੱਚ ਅੱਗੇ ਵਰਗਾ ਏਕਾ ਨਹੀਂ, ਸਰਕਾਰਾਂ ਭਰਮ ਫੈਲਾ ਰਹੀਆਂ ਨੇ, ਉਹਨਾਂ ਹੀ ਮੋਰਚਾ ਮਜ਼ਬੂਤ ਆ।
ਇਹ ਦੋ ਚਾਰ ਦਿਨ ਸਾਰੇ ਮੀਟਿੰਗ ਕਰਕੇ ਇਕੱਠੇ ਹੋ ਜਾਣਗੇ ਸਾਰੇ, ਪਹੁੰਚ ਜਾਣਗੇ ਸਾਰੇ।
ਜੇ ਦੋ ਚਾਰ ਬੰਦੇ ਜਿਹੜੇ ਲੀਡਰ ਨੇ ਕਿਸਾਨਾਂ ਦੇ ਉਹ ਨਹੀਂ ਆਏ, ਉਹ ਆਪਦਾ ਸਵਾਰਥ ਪਿੱਛੇ ਨੇ, ਆਪਦੀਆਂ ਕੁਰਸੀਆਂ ਨੂੰ ਲੈਣ ਪਿੱਛੇ ਫਿਰਦੇ ਆ। ਉਹਨਾਂ ਨੂੰ ਅਸੀਂ ਅਪੀਲ ਕਰਾਂਗੇ ਕਿ ਉਹ ਇਹਦੇ ਸ਼ਾਮਲ ਹੋਣ।
ਜਿਵੇਂ ਦੂਜੇ ਜਥੇਬੰਦੀ ਵੱਲੋਂ ਜੋ ਡੱਲੇਵਾਲ ਦੇ ਉਹਨਾਂ ਦੇ ਖਿਲਾਫ ਜੋ ਬਿਆਨ ਆ ਰਹੇ, ਉਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਇਹ ਤਾਂ ਉਹਨਾਂ ਦੇ ਆਪਦੇ ਸਮਝ ਹੈ ਜੀ। ਇਹੋ ਜਿਹੇ ਬਿਆਨ ਮੈਂ ਸਮਝਦਾ ਵੀ ਨਹੀਂ ਦੇਣੇ ਚਾਹੀਦੇ, ਤਾਂ ਕਿ ਜਿਹੜੀ ਇਹ ਸਰਕਾਰ ਨੂੰ ਇਹਨਾਂ ਬਿਆਨਾਂ ਦੇ ਨਾਲ ਸ਼ਹਿ ਮਿਲਦੀ ਹੈ, ਤਾਂ ਹੀ ਇਹ ਮੋਰਚਾ ਥੋੜ੍ਹਾ ਲੰਬਾ ਹੋਇਆ, ਉਹਨਾਂ ਦੀ ਵਜ੍ਹਾ ਕਰਕੇ ਲੰਬਾ ਹੋਇਆ। ਹੋ ਸਕਦਾ ਕਿ ਉਹਨਾਂ ਦੀ ਸਰਕਾਰ ਦੇ ਨਾਲ ਕੋਈ ਤਾਲਮੇਲ ਵੀ ਹੋਵੇ, ਅਸੀਂ ਇਹ ਗੱਲ ਕਹਿ ਨਹੀਂ ਸਕਦੇ ਕਿ ਉਹਨਾਂ ਦੀ ਵਜ੍ਹਾ ਕਰਕੇ ਜਿੰਨਾ ਕੁ ਇਹ ਡਿਲੇ ਹੋਇਆ ਓਨਾ ਕੁ ਹੋਇਆ। ਬਾਕੀ ਲੋਕਾਂ ਦਾ ਸਾਥ ਜਿਹੜਾ ਉਹ ਪੂਰਾ ਪਿਆ।
ਡੱਲੇਵਾਲ ਸਾਹਿਬ ਉੱਥੇ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਹੈ। ਰੱਬ ਨਾ ਕਰੇ ਜੇ ਉਹਨਾਂ ਨੂੰ ਕੁਝ ਹੋ ਜਾਂਦਾ ਹੈ, ਜਿਹੜੀ ਉੱਥੇ ਆਪਣੇ ਕਿਸਾਨ ਬੈਠੇ ਹੈ, ਜੇ ਉਹਨਾਂ ਨੂੰ ਕੁਝ ਹੋ ਜਾਂਦਾ ਕਿ ਕਿਸਾਨ ਉੱਥੇ ਅੱਗੇ ਵਧਣਗੇ ਦਿੱਲੀ ਵੱਲ ਨੂੰ?
ਅਜੇ ਦਿੱਲੀ ਜਾਣ ਦਾ ਕੋਈ ਪ੍ਰੋਗਰਾਮ ਨਹੀਂ ਆ। ਉੱਥੇ ਬੈਠ ਕੇ ਹੀ ਇਹ ਜਿਹੜੇ ਮਰਨ ਵਰਤ ਆ, ਇਹ ਜਾਰੀ ਰਹੂਗਾ। ਜੇ ਡੱਲੇਵਾਲ ਸਾਹਿਬ ਨੂੰ, ਆਪਾਂ ਤਾਂ ਕਹਿੰਦੇ ਪ੍ਰਮਾਤਮਾ ਨਾ ਕਰੇ ਕੁਛ ਨਾ ਹੋਵੇ, ਜੇ ਕੁਛ ਹੁੰਦਾ ਹੈ ਫਿਰ ਉਸ ਤੋਂ ਅਗਲੀ ਚਾਰ ਬੰਦਿਆਂ ਦੇ ਨਾਂ ਆ ਚੁੱਕੇ ਆ, ਉਹਨਾਂ ਨੇ ਅੱਗੇ ਵਾਰੀ-ਵਾਰੀ ਨਾਲ ਸਾਰੀਆਂ ਜਥੇਬੰਦੀਆਂ ਦੇ ਆਗੂਆਂ ਨੇ ਉੱਥੇ ਮਰਨ ਵਰਤ ਤੇ ਬੈਠਣਾ ਹੈ। ਜਿਸ ਤਰ੍ਹਾਂ ਅੱਗੇ ਪ੍ਰਧਾਨ ਜੀ ਨੇ ਦੱਸਿਆ ਵੀ ਉਹਨਾਂ ਦੇ ਸੰਸਕਾਰ ਨਹੀਂ ਕੀਤੇ ਜਾਣੇ। ਵਾਰੀ ਨਾਲ ਜਿੰਨੀਆਂ 18 ਜਥੇਬੰਦੀਆਂ ਹੈ, ਉਹਨਾਂ ਦੇ ਸਾਰੇ ਜਿੰਨੇ ਨੁਮਾਇੰਦੇ ਆ, ਉੱਥੇ ਇੱਕ ਇੱਕ ਕਰਕੇ ਸਾਰੇ ਮਰਨ ਵਰਤ ਤੇ ਬੈਠਣਗੇ। ਜਿੰਨਾ ਚਿਰ ਸਰਕਾਰ ਮੰਗਾਂ ਨਹੀਂ ਮੰਨਦੀ, ਓਨਾ ਚਿਰ ਇਹ ਮਰਨ ਵਰਤ ਜਾਰੀ ਰਹੂਗਾ।
ਠੀਕ ਹੈ ਜੀ, ਧੰਨਵਾਦ ਜੀ।